Tarn Taran ਦੇ ਪਿੰਡ ਬੇਹੜਵਾਲ 'ਚ ਚਿੱਟੇ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਦਰਅਸਲ ਪਿੰਡ ਦੇ ਕੁਝ ਵਿਅਕਤੀਆਂ ਦਾ ਕੁਲਵੰਤ ਸਿੰਘ ਦੇ ਪਰਿਵਾਰ ਦੇ ਨਾਲ ਜ਼ਮੀਨ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਜਿਸ ਦੇ ਚਲਦਿਆਂ ਉਹਨਾਂ ਪਹਿਲਾਂ ਕੁਲਵੰਤ ਸਿੰਘ ਦੇ ਘਰ ਦੀ ਕੰਧ ਢਾਹ ਦਿੱਤੀ ਤੇ ਫਿਰ ਅੰਨ੍ਹੇਵਾਹ ਫਾਇਰਿੰਗ ਕਰਦਿਆਂ ਕੁਲਵੰਤ ਸਿੰਘ ਤੇ ਉਸ ਦੇ ਭਤੀਜੇ ਗੁਰਵਿੰਦਰ ਸਿੰਘ ਨੂੰ ਜਾਨੋਂ ਮਾਰ ਦਿੱਤਾ। ਇਸ ਦੌਰਾਨ ਘਰ 'ਚ ਮੌਜੂਦ ਕੁਲਵੰਤ ਸਿੰਘ ਦੀ ਪਤਨੀ ਤੇ ਭਰਾ ਨੇ ਭੱਜ ਕੇ ਜਾਨ ਬਚਾਈ, ਪਰ ਗੋਲੀਆਂ ਲੱਗਣ ਦੇ ਨਾਲ ਉਹ ਵੀ ਜ਼ਖਮੀ ਹੋ ਗਏ। ਮੌਕੇ ਤੇ ਪਹੁੰਚੀ Police ਨੇ ਮਾਮਲਾ ਦਰਜ ਕਰ ਲਿਆ ਹੈ।
ਸਾਨੂੰ ਉਧਰੋਂ ਬੰਦੇ ਪੈ ਗਏ ਆਣ ਕੇ, ਫਿਰ ਕੰਧ ਢਾਤੀ ਦੇ ਜਗਜੀਤ ਸਿੰਘ, ਕਾਲਾ ਸਿੰਘ, ਜੱਸਾ ਸਿੰਘ, ਨਿਰਭੈ ਸਿੰਘ, ਸਲਵਿੰਦਰ ਸਿੰਘ, ਇਹ ਸਾਨੂੰ ਪਏ ਆਣ। ਸਰਬਜੀਤ ਸਿੰਘ। ਮੇਰੇ ਭਰਾ ਨੂੰ ਗੋਲੀ ਵੱਜੀ ਆ, ਕੁਲਵੰਤ ਸਿੰਘ ਨੂੰ, ਤੇ ਮੇਰਾ ਮੇਰਾ ਛੋਟਾ ਬੱਚਾ ਗੁਰਵਿੰਦਰ ਸਿੰਘ, ਉਹਨੂੰ ਗੋਲੀ ਵੱਜੀ ਆ। ਇਹਨੂੰ ਵੱਜੀ ਆ ਗੋਲੀ ਮੇਰੀ ਭਰਜਾਈ ਨੂੰ, ਮੇਰੀ ਵੱਜੀ ਆ ਲੱਤ ਤੇ।
ਕੰਧ ਅਸੀਂ ਅੱਗੇ ਕੀਤੀ ਆ ਤੇ ਉਹਨਾਂ ਨੇ ਜ਼ਬਰਦਸਤੀ ਆ ਕੇ ਢਾਹ ਕੇ ਤੇ ਮੁੜ ਕੇ ਫਾਇਰਿੰਗ ਸ਼ੁਰੂ ਕਰਤੀ ਆ। ਦੋ ਬੰਦਿਆਂ ਨੇ ਆਪਣੇ, ਇੱਕ ਆ ਲਾਗੇ ਉਹ ਸਾਡੇ ਗੁਆਂਢੀ ਆ, ਤੇ ਜੀਤ ਤੋਂ ਇੱਕ ਕਾਲੂ ਆ। ਇਸ ਤਰ੍ਹਾਂ ਬੰਦੇ ਵਾਹਵਾ ਨਾਲ ਵਾਹਵਾ ਕੋਈ ਚਾਲੀ ਪੰਜਾਹ ਬੰਦੇ ਇਕੱਠੇ ਕਰਕੇ ਲੈ ਜਾਂਦੇ ਇਹਨਾਂ ਨੇ ਤੇ ਆ ਸਾਡੇ ਘਰੇ ਆ ਗਏ ਤੇ ਦੋ ਬੰਦੇ ਮਾਰ ਗਏ, ਦੋ ਜ਼ਖਮੀ ਕਰ ਗਏ।
ਵਿਅਕਤੀ ਜਿਹੜੇ ਫਾਇਰਿੰਗ ਦੇ ਵਿੱਚ ਦੀ ਡੈਥ ਹੋ ਗਈ ਹੈ, Kulwant Singh son of Pritam Singh, Gurvinder Singh son of Budh Singh.
ਠੀਕ ਹੈ ਜੀ।
ਤੇ ਦੋ injured ਹੈ, ਇੱਕ ਲੇਡੀਜ਼ ਤੇ ਇੱਕ ਜੈਂਟਸ, ਜਿਹਦੇ ਵਿੱਚ ਬੁੱਧ ਸਿੰਘ ਦੇ ਲੱਗੀਆਂ ਸ਼ਰੇ ਤੇ ਬੀਬੀ ਪਰਮਜੀਤ ਕੌਰ ਜਿਹੜੀ ਲੇਡੀਜ਼ ਉਹਦੇ ਲੱਗੇ।
ਠੀਕ ਹੈ ਜੀ।
ਅਹ ਮੁਕੱਦਮਾ ਰਜਿਸਟਰ ਕਰ ਰਿਹਾ ਹੈਗਾ ਜੀ ਤੇ ਬਾਕੀ ਦੀ ਤਫਤੀਸ਼ ਚੱਲ ਰਹੀ।
ਠੀਕ ਹੈ ਜੀ।
ਫਿਲਹਾਲ Police ਨੇ ਬਾਰਾਂ ਚੋਂ ਚਾਰ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ, ਜਦਕਿ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ। Tarn Taran ਤੋਂ ਰਾਜੀਵ ਬੈਂਬੀ, Jagbani ਟੀਵੀ।